ਤੇ ਇਹ ਦੋਨੋਂ ਕੁਸ਼ਤੀ ਜਿਹੜੇ
ਅੰਦਰ ਦੇ ਸਿੱਧੀਆਂ ਮਾਰੀਆਂ, ਇੱਕ ਤੇ ਹੋਰ ਹੁੰਦੀ ਆ। ਪਿੱਤਵਾਲ ਕਹਿੰਦਾ ਮੈਂ ਤੁਹਾਡੇ ਦਾਦਾ ਸਾਹਿਬ ਇਹਨਾਂ ਨੂੰ ਬੋਲ ਕਹਿੰਦਾ ਬਾਈ ਬਹੁਤ ਉਹ ਧੱਕਾ ਕਰਦੇ।
ਇਹ ਮੱਲ ਵੀ ਜਲਦੀ ਨਾਲ ਆਗਵਾ ਮਲੇਰਕੋਟਲਾ। ਘਰੋਂ ਬੇਘਰ ਰਹਿਣਾ ਬਹੁਤ ਔਖੀ ਲਈ, ਤਾਕਤ ਵੀ ਕੰਮ ਨਹੀਂ, ਗੌਰ ਕਰਨਾ ਸਿਆਣੇ ਆ।
ਚੱਲ ਆਈ ਖੜ ਜਾ।
ਚਲੋ, ਚਲੋ, ਚਲੋ ਮੱਲੇ। ਆ ਲਾ ਦਿਓ ਨਾ। ਕਹਿੰਦਾ ਅਦਰਕ ਝੰਡੇ ਪੰਮਿਆ ਸੋਖੇ ਢੰਡੇ ਨਾ। ਨਾ ਪਿੱਛੇ ਹਟਣਾ। ਸ਼ਾਬਾਸ਼, ਸ਼ਾਬਾਸ਼। ਦੇਖਾਂਗੇ ਕਿਹੜਾ ਜਿੱਤਦਾ, ਕਿਹੜਾ ਧੜੀ ਦਾ ਹੁੰਦੇ ਨੇ ਬਗਾਨੇ ਪੁੱਤਰ।
ਮੈਂ ਜੀ ਕਲੇਸ਼ ਨੂੰ ਫੋਨ ਤੇ ਕੀ ਕਰੂੰਗਾ ਲੱਗਦਾ ਆ ਤੇ ਹਾਂ ਲੈਂਜ।
ਉਧਰ ਸੋਨੀ ਸਾਡਾ ਬਹੁਤ ਬਹੁਤ ਧੰਨਵਾਦ ਹੈ। ਗੁਰਦਾ ਬਾ ਫੋਟੋ ਕਰਾਈਏ। ਸੰਤ ਬਾਬਾ ਜੀ ਮਾਮੂ ਕੁਮਾਰ 5100 ਰੁਪਏ ਦਾ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਜਾਨ ਪੂਰੀ ਲੱਗੀ ਆ। ਬੱਲੇ, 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 ਬੱਲੇ। ਨਹੀਂ ਉਹ ਰਿਸਾ। ਕਹਿੰਦਾ ਮਿਹਨਤ ਕਰਕੇ ਮੁੰਡੇ ਵਾਲਿਆ ਜ਼ੋਰ ਲੱਗਦਾ। ਉਹ ਲੱਗਦਾ ਚੜ੍ਹੀ ਜਵਾਨੀ, ਚੜ੍ਹੀ ਜਵਾਨੀ ਦੀਆਂ ਬਾਤਾਂ ਹੀ ਵੱਖਰੀਆਂ। ਮੈਦਾਨ ਦੇ ਵਿੱਚ ਜ਼ੋਰ ਪੂਰਾ ਲੱਗਿਆ ਹੈ। ਜਾਨ।